ਪੰਜਾਬ ਵਿੱਚ ਸੰਘਾੜੇ ਦੀ ਕਾਸ਼ਤ ਦਰਿਆ ਲਾਗੇ ਲੱਗਦੇ ਕੁਝ ਇਲਾਕਿਆਂ ਵਿੱਚ ਬੜੀ ਕਾਮਯਾਬੀ ਨਾਲ ਕੀਤੀ ਜਾਂਦੀ ਹੈ। ਭਾਵੇਂ ਸੰਘਾੜੇ ਦਾ ਪੌਦਾ ਪਾਣੀ ਦਾ ਇੱਕ ਨਦੀਨ ਹੈ, ਪਰ ਇਸ ਤੋਂ ਸੰਘਾੜੇ ਦਾ ਵਧੀਆ ਝਾੜ ਲਿਆ ਜਾ ਸਕਦਾ ਹੈ ਅਤੇ ਵਧੇਰੇ ਆਮਦਨ ਪ੍ਰਾਪਤ ਹੋ ਜਾਂਦੀ ਹੈ। ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਕੁਝ ਨੌਜਵਾਨ ਕਿਸਾਨ ਸੰਘਾੜੇ ਤੋਂ ਵਧੀਆ ਪੈਸਾ ਕਮਾ ਰਹੇ ਹਨ।
ਸੰਘਾੜੇ ਦੀ ਖੇਤੀ ਸੰਬੰਧੀ, ਜੋ ਕਿ ਇਸ ਇਲਾਕੇ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਨ ਜਿਹੜਾ ਜਿੱਥੇ ਦੋ ਦਰਿਆ ਮਿਲਦੇ ਆ, ਬਿਆਸ ਤੇ ਸਤਲੁਜ, ਉੱਥੇ ਕੀਤੀ ਜਾਂਦੀ ਹੈ। ਤੇ ਕੁਝ ਕਿਸਾਨ ਵੀਰ ਆਪ ਮੁਹਾਰੇ ਅੱਗੇ ਆ ਕੇ ਇਹ ਚੀਜ਼ ਨੂੰ, ਸੰਘਾੜੇ ਦੀ ਖੇਤੀ ਨੂੰ ਅਪਣਾਉਣਾ ਚਾਹ ਰਹੇ ਨੇ। ਜਿਵੇਂ ਕਿ ਅਸੀਂ ਅੱਜ ਪਿੰਡ ਕੀੜੀਆਂ ਦੇ ਵਿਖੇ ਹੈਗੇ ਆ, ਇੱਥੇ ਕਿਸਾਨ ਵੀਰ ਨੇ ਲਗਭਗ 1 ਏਕੜ ਦੇ ਵਿੱਚ ਸੰਘਾੜੇ ਦੀ ਖੇਤੀ ਜਿਹੜੀ ਉਹਨਾਂ ਨੇ ਕੀਤੀ ਹੈ, ਉਹਨਾਂ ਨੇ ਬਿਜਾਈ ਕੀਤੀ ਹੈ। ਤੇ ਕਿਸਾਨ ਵੀਰ ਖੁਦ ਹੀ ਕਹਿ ਰਿਹਾ ਸੀ ਕਿ ਉਹਨੂੰ ਤਕਰੀਬਨ ਤਕਰੀਬਨ ਹੁਣ ਤੱਕ ਉਹਨੇ 2-3 ਤੜਾਈਆਂ ਜਿਹੜੀਆਂ ਤੋੜੀਆਂ, ਉਹਦੇ ਵਿੱਚ ਉਹਨਾਂ ਨੂੰ ਤਕਰੀਬਨ 60,000 ਰੁਪਏ ਦਾ ਜਿਹੜਾ ਮੁਨਾਫਾ ਹੋ ਗਿਆ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੀ ਇਹ ਫਸਲ ਸੰਘਾੜੇ ਦੀ ਹੈ, ਇਹਦੇ ਵਿੱਚ ਪਾਣੀ ਦੀ ਮਾਤਰਾ ਸਾਨੂੰ ਚਾਹੀਦੀ ਹੈ, ਕਿਉਂਕਿ ਪਾਣੀ ਦੀ ਪਹਿਲਾਂ ਹੀ ਪੰਜਾਬ ਦੇ ਵਿੱਚ ਕਾਫੀ ਕਿੱਲਤ ਹੈ। ਪਰ ਅਸੀਂ ਇਸ ਨੂੰ ਜੇਕਰ ਮੱਛੀ ਪਾਲਣ ਦੇ ਧੰਦੇ ਨਾਲ ਜੋੜ ਲਈਏ ਤਾਂ ਇਹ ਇੱਕ ਨਵੀਂ ਫਸਲ ਦੇ ਤੌਰ 'ਤੇ ਜਿਹੜੇ ਕਿਸਾਨ ਵੀਰ ਨੇ ਉਹ ਪੰਜਾਬ ਦੇ ਵਿੱਚ ਇਹਦੀ ਖੇਤੀ ਬੜੇ ਸੁਚੱਜੇ ਢੰਗ ਨਾਲ ਕਰ ਸਕਦੇ ਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਸ ਦੀਆਂ ਲਗਭਗ ਜਿਹੜੀਆਂ ਦੋ ਕਿਸਮਾਂ, ਜਿਹੜੀਆਂ ਦੋ ਵੈਰਾਈਟੀਆਂ ਆਪਾਂ ਕਹਿ ਲਈਏ, ਉਹ ਮਿਲਦੀਆਂ ਨੇ ਪੰਜਾਬ ਦੇ ਵਿੱਚ। ਇੱਕ ਹੈ ਸਪਾਈਨਲੈਸ ਗ੍ਰੀਨ, ਜਾਂ ਜਿਹਨੂੰ ਕਹਿੰਦੇ ਨੇ ਕੰਡਿਆਂ ਤੋਂ ਬਿਨਾਂ ਜਿਹੜੇ ਜਿੰਦਾ ਇੱਕ ਹਰੀ ਵੈਰਾਈਟੀ ਹੁੰਦੀ ਹੈ, ਤੇ ਇੱਕ ਹੈ ਲਾਲ ਰੰਗ ਦੀ ਵੈਰਾਈਟੀ ਜਿਹੜੀ ਕੰਡੇ ਸਮੇਤ ਹੁੰਦੀ ਹੈ ਜਾਂ ਕੰਡਿਆਂ ਤੋਂ ਬਿਨਾਂ ਹੁੰਦੀ ਹੈ। ਸੋ ਇਹਨਾਂ ਦੋਨਾਂ ਦੀ ਕਾਸ਼ਤ ਲਗਭਗ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਅਸੀਂ ਇੱਥੇ ਕਰ ਸਕਦੇ ਹਾਂ, ਔਰ 1 ਏਕੜ ਦੇ ਵਿੱਚ ਤਕਰੀਬਨ ਤਕਰੀਬਨ 2000 ਜਿਹੜੇ ਕਹਿ ਲਈਏ ਸੰਘਾੜੇ ਜਿਹੜੇ ਬੀਜ ਦੇ ਤੌਰ 'ਤੇ ਵਰਤੇ ਜਾਂਦੇ ਆ, 1 ਏਕੜ ਦੇ ਵਿੱਚ ਲੱਗ ਜਾਂਦੇ ਆ। ਔਰ ਇਹਨਾਂ ਦੇ ਨਾਲ ਹੀ ਪਾਣੀ ਫਿਰ ਸਾਨੂੰ ਖੜ੍ਹਾ ਰੱਖਣਾ ਪੈਂਦਾ ਹੈ, ਔਰ ਅਗਸਤ ਐਂਡ ਤੋਂ ਲੈ ਕੇ ਜਾਂ ਸਤੰਬਰ ਮੱਧ ਤੋਂ ਲੈ ਕੇ ਜਿਹੜੇ ਸੰਘਾੜੇ ਆ ਅਸੀਂ ਬਾਜ਼ਾਰਾਂ ਦੇ ਵਿੱਚ ਵੀ ਦੇਖਦੇ ਹਾਂ, ਉਹ ਆਉਣੇ ਸ਼ੁਰੂ ਹੋ ਜਾਂਦੇ ਆ, ਇਹਨਾਂ ਦੀ ਤੁੜਾਈਆਂ ਸ਼ੁਰੂ ਹੋ ਜਾਂਦੀਆਂ। ਇਸ ਤੋਂ ਅਸੀਂ ਤਕਰੀਬਨ ਤਕਰੀਬਨ 4 ਜਾਂ 5 ਤੜਾਈਆਂ ਲੈ ਸਕਦੇ ਹਾਂ, ਔਰ 1 ਏਕੜ ਦੇ ਵਿੱਚੋਂ ਲਗਭਗ 2000 ਕਿੱਲੋ ਜਿਹੜੀ ਹੈ ਉਹ ਇਹਦੀ ਤੁੜਾਈ ਸੰਘਾੜੇ ਦੀ ਆ ਜਾਂਦੀ ਹੈ। ਜੇਕਰ ਅਸੀਂ ਦੇਖਦੇ ਹਾਂ ਮਾਰਕੀਟ ਦੇ ਵਿੱਚ ਵੀ 50 ਤੋਂ ਲੈ ਕੇ 60 ਰੁਪਏ ਕਿੱਲੋ ਦੇ ਹਿਸਾਬ ਨਾਲ ਜਿਹੜੀ ਇਹਦੀ ਵਿਕਰੀ ਹੁੰਦੀ ਹੈ। ਜੇਕਰ ਅਸੀਂ 40 ਰੁਪਏ ਵੀ ਲਗਾ ਲਈਏ ਤਾਂ ਤਕਰੀਬਨ ਤਕਰੀਬਨ ਅਸੀਂ 80,000 ਤੋਂ ਲੈ ਕੇ 1 ਲੱਖ ਰੁਪਏ ਦਾ ਜਿਹੜਾ ਇਹਦੇ ਤੋਂ ਅਸੀਂ ਜਿਹੜੀ ਆਮਦਨ ਪ੍ਰਾਪਤ ਕਰ ਲੈਂਦੇ ਹਾਂ। ਜੇ ਅਸੀਂ ਖਰਚੇ ਦੀ ਗੱਲ ਕਰੀਏ, ਜੇ ਖਰਚਾ ਤਕਰੀਬਨ ਤਕਰੀਬਨ 25-30 ਹਜ਼ਾਰ ਕੱਢ ਵੀ ਦਈਏ ਤਾਂ ਸਾਡੇ ਕੋਲ ਜਿਹੜਾ ਕੁੱਲ ਮੁਨਾਫਾ ਜਿਹੜਾ 60,000 ਰੁਪਏ ਦਾ ਆ ਜਾਂਦਾ। ਔਰ ਇਹ ਜੂਨ ਜੁਲਾਈ ਤੋਂ ਲੱਗ ਕੇ ਦਸੰਬਰ ਤੱਕ ਇਹ ਫਸਲ ਅਸੀਂ ਇਹਦੇ ਵਿੱਚੋਂ 3 ਜਾਂ 4 ਤੁੜਾਈਆਂ ਲੈ ਸਕਦੇ ਹਾਂ। ਇਸ ਤੋਂ ਇਸ ਤੋਂ ਬਾਅਦ ਕਈ ਕਿਸਾਨ ਵੀਰ ਜਿਵੇਂ ਦੂਸਰੇ ਪ੍ਰਦੇਸ਼ਾਂ ਦੇ ਵਿੱਚ, ਜੇ ਮੈਂ ਗੱਲ ਕਰ ਲਵਾਂ, ਚਾਹੇ ਬਿਹਾਰ ਦੀ ਗੱਲ ਕਰ ਲਈਏ ਜਾਂ ਵੈਸਟ ਬੰਗਾਲ ਦੀ ਗੱਲ ਕਰ ਲਈਏ, ਤਾਂ ਉੱਥੇ ਕਈ ਜਿਹੜੇ ਕਿਸਾਨ ਵੀਰ ਹੈਗੇ ਆ ਉਹ ਦਸੰਬਰ ਦੇ ਅੱਧ ਤੱਕ ਇਹਦੀ ਤੁੜਾਈ ਖਤਮ ਕਰਕੇ ਫਿਰ ਉਸ ਤੋਂ ਬਾਅਦ ਕਣਕ ਦੀ ਵੀ ਜਿਹੜੀ ਉਹ ਬਿਜਾਈ ਕਰ ਲੈਂਦੇ ਨੇ ਜਾਂ ਕੋਈ ਹੋਰ ਚਾਰੇ ਦੇ ਤੌਰ 'ਤੇ ਫਸਲ ਬੀਜ ਕੇ ਉੱਥੋਂ ਮੁਨਾਫਾ ਲੈ ਲੈਂਦੇ ਆ। ਸੋ ਕਿਸਾਨ ਵੀਰੋ, ਲੋੜ ਇਸ ਗੱਲ ਦੀ ਹੈ ਕਿ ਜਿਹੜੀ ਵੀ ਕੋਈ ਨਵੀਂ ਫਸਲ ਆ ਰਹੀ ਹੈ, ਪਹਿਲੀ ਗੱਲ ਤਾਂ ਸਾਨੂੰ ਉਹਦੀ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਹੋਵੇ ਔਰ ਅਸੀਂ ਆਪਣੇ ਵਾਤਾਵਰਨ ਨੂੰ ਵੀ ਸਹੇਜਣਾ। ਕੋਈ ਨਵੀਂ ਚੀਜ਼ ਤਦ ਹੀ ਕਰਨੀ ਹੈ ਜੇਕਰ ਉਹ ਸਾਡੇ ਵਾਤਾਵਰਨ ਨੂੰ ਵੀ ਸਪੋਰਟ ਕਰਦੀ ਹੋਵੇ। ਇਹ ਨਾ ਹੋਏ ਕਿ ਅਸੀਂ ਇਹੋ ਜਿਹੀ ਖੇਤੀ ਕਰਕੇ ਬਾਅਦ ਦੇ ਵਿੱਚ ਪਾਣੀ ਦੀ ਪਹਿਲਾਂ ਹੀ ਪੰਜਾਬ ਦੇ ਵਿੱਚ ਕਿੱਲਤ ਚੱਲ ਰਹੀ ਹੈ, ਪਰ ਜੇਕਰ ਅਸੀਂ ਇਹਨੂੰ ਮੱਛੀ ਪਾਲਣ ਦੇ ਧੰਦੇ ਦੇ ਨਾਲ ਕਰ ਲਈਏ ਤਾਂ ਇੱਕ ਬਹੁਤ ਹੀ ਵਧੀਆ ਸੁਮੇਲ ਹੋ ਜਾਏਗਾ। ਜਦੋਂ ਅਸੀਂ ਮੱਛੀਆਂ ਦੇ ਨਾਲ ਇਹਦਾ ਸੁਮੇਲ ਕਰਨਾ ਤਾਂ ਜਿਹੜਾ ਸਾਨੂੰ ਤਕਰੀਬਨ ਤਕਰੀਬਨ 2 ਤੋਂ 3 ਫੁੱਟ ਜਾਂ 1 ਮੀਟਰ ਤੱਕ ਦਾ ਜਿਹੜਾ ਸਾਡੇ ਕੋਲ ਜੇ ਅਸੀਂ ਪੌਂਡ ਪੁੱਟ ਲਈਏ, ਜਾਂ ਕਈ ਕਿਸਾਨ ਵੀਰ ਇਹੋ ਜਿਹੇ ਵੀ ਹੁੰਦੇ ਆ ਜਿਨ੍ਹਾਂ ਕੋਲ ਜ਼ਮੀਨ ਬੜੀ ਨੀਵੀਂ ਹੁੰਦੀ ਹੈ, ਉਹ ਕਹਿੰਦੇ ਵੀ ਸਾਡਾ ਪਾਣੀ ਕਿਸੇ ਪਾਸੇ ਨਿਕਾਸ ਹੀ ਨਹੀਂ ਹੁੰਦਾ, ਤਾਂ ਉਹੋ ਜਿਹੀ ਜਗ੍ਹਾ ਦੇ ਵਿੱਚ ਇਹਦੀ ਅਸੀਂ ਖੇਤੀ ਕਰ ਸਕਦੇ ਹਾਂ। ਪਾਣੀ ਨੂੰ ਖੜ੍ਹਾ ਕਰਕੇ ਅਤੇ ਮਰੀਗਲ ਜਿਹੜੀ ਮੱਛੀ ਹੈਗੀ ਆ ਜਾਂ ਮੱਲੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਵਿੱਚ ਪਾ ਕੇ ਅਤੇ ਸੰਘਾੜੇ ਦੇ ਰੂਪ ਦੇ ਵਿੱਚ 75-25 ਦੀ ਰੇਸ਼ੋ ਦੇ ਵਿੱਚ, ਭਾਵ ਕਿ ਸਾਨੂੰ 25% ਜਿਹੜਾ 1 ਏਕੜ ਦੇ ਵਿੱਚ ਏਰੀਆ ਖਾਲੀ ਰੱਖਣਾ ਪਏਗਾ ਔਰ ਆਸੇ-ਪਾਸੇ ਜੇਕਰ ਅਸੀਂ ਸੰਘਾੜੇ ਦੀ ਖੇਤੀ ਕਰ ਲਈਏ ਤਾਂ ਸਾਨੂੰ ਦੋ ਦੋ ਫਸਲਾਂ ਅਸੀਂ ਇੱਕੋ ਹੀ ਖੇਤ ਦੇ ਵਿੱਚੋਂ ਲੈਣ ਦੇ ਵਿੱਚ ਸਮਰੱਥ ਹੋ ਜਾਵਾਂਗੇ ਔਰ ਸਾਡੀ ਇੱਕ ਇਹ ਆਮਦਨ ਬਹੁਤ ਵਧੀਆ ਬਣ ਕੇ ਆਏਗੀ, ਸਾਨੂੰ ਇਹ ਚੰਗਾ ਮੁਨਾਫਾ ਹੋਏਗਾ। ਇਸ ਦੇ ਵਿੱਚ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੀਆਂ ਕਿਸਮਾਂ ਦੋ ਤਰ੍ਹਾਂ ਦੀਆਂ ਔਰ ਖਾਦਾਂ ਦਾ ਪ੍ਰਬੰਧ ਵੀ ਸਾਨੂੰ ਕਰਨਾ ਪਏਗਾ। ਜ਼ਮੀਨ ਚੰਗੀ ਹੋਵੇ ਜੇ ਸੰਘਾੜੇ ਦੀ ਖੇਤੀ ਕਰਨਾ ਚਾਹੁੰਦੇ ਹਾਂ। ਜਿਵੇਂ ਅਸੀਂ ਦਰਿਆ ਦੇ ਵਿੱਚ ਦੇਖਦੇ ਹਾਂ, ਜਿਹੜੇ ਦਰਿਆਈ ਜਿਹਨੂੰ ਮਾਰਸ਼ੀ ਲੈਂਡ ਕਹਿ ਦਿੰਦੇ ਹਾਂ, ਦਰਿਆ ਦੇ ਆਲੇ ਦੁਆਲੇ ਵਾਲੀ ਜਿਹੜੀ ਜ਼ਮੀਨ ਹੁੰਦੀ ਹੈ, ਉੱਥੇ ਜ਼ਮੀਨ ਬਹੁਤ ਵਧੀਆ ਹੁੰਦੀ ਹੈ, ਉਹਦੇ ਵਿੱਚ ਤੱਤ ਇੰਨੇ ਜ਼ਿਆਦਾ ਹੁੰਦੇ ਆ ਕਿ ਉਹ ਜਿਹੜੇ ਸੰਘਾੜੇ ਦੇ ਬੂਟੇ ਨੂੰ ਸਪੋਰਟ ਕਰ ਦਿੰਦੇ ਆ। ਪਰ ਜੇਕਰ ਜਿਵੇਂ ਹੁਣ ਮੇਰੇ ਪਿੱਛੇ ਤੁਸੀਂ ਖੇਤ ਦੇਖ ਰਹੇ ਹੋ, ਜੇ ਕੋਈ ਕਿਸਾਨ ਵੀਰ ਚਾਹੁੰਦਾ ਕਿ ਮੈਂ ਨਵੇਂ ਸਿਰਿਓਂ ਕੰਮ ਸ਼ੁਰੂਆਤ ਕਰਨੀ ਹੈ ਤਾਂ ਜ਼ਮੀਨ ਚੰਗੀ ਹੋਵੇ ਜਿਹਦੇ ਵਿੱਚ ਤੱਤਾਂ ਦੀ ਭਰਮਾਰ ਹੋਵੇ। ਨੰਬਰ 2 'ਤੇ ਇਹਦੇ ਵਿੱਚ ਸਾਨੂੰ ਕੁਝ ਜਿਹੜੀਆਂ ਖਾਦਾਂ ਵੀ ਪਾਉਣੀਆਂ ਪੈਣਗੀਆਂ। ਉਦਾਹਰਨ ਦੇ ਤੌਰ 'ਤੇ ਜੇਕਰ ਅਸੀਂ ਯੂਰੀਆ ਦਾ ਇਸਤੇਮਾਲ ਕਰਨਾ ਤਾਂ 25 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਸਾਨੂੰ ਪਾਉਣਾ ਪਏਗਾ ਜਦੋਂ ਅਸੀਂ ਬਿਜਾਈ ਕਰਦੇ ਹਾਂ। ਉਸ ਤੋਂ ਬਾਅਦ 20 ਦਿਨ ਬਾਅਦ ਫਿਰ ਸਾਨੂੰ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਦੂਸਰੀ ਡੋਜ਼ ਜਿਹੜੀ ਉਹ ਇਹਦੇ ਵਿੱਚ ਪਾਉਣੀ ਪਏਗੀ। ਇਸ ਤੋਂ ਇਲਾਵਾ ਜਿਹੜਾ ਫਾਸਫੋਰਸ ਅਤੇ ਪੋਟਾਸ਼ ਤੱਤ ਹੈਗਾ, ਤਕਰੀਬਨ ਤਕਰੀਬਨ ਇਹ ਵੀ 20-20 ਕਿਲੋ ਸਾਨੂੰ ਪ੍ਰਤੀ ਏਕੜ ਪਾਉਣਾ ਪਏਗਾ ਤਾਂ ਜੋ ਜਿਹੜੀ ਇਸ ਬੂਟੇ ਦੀ ਹੈ ਗਰੋਥ ਉਹ ਚੰਗੀ ਹੋਵੇ, ਸੰਘਾੜੇ ਚੰਗੇ ਲੱਗਣ ਔਰ ਜਿਹੜੀ ਤੁੜਾਈ ਉਹਨਾਂ ਦੀ ਸਾਡੇ ਕੋਲ ਵੱਧ ਕੇ ਆਵੇ। ਕਈ ਵਾਰੀ ਕੀ ਹੁੰਦਾ ਕਿ ਜਦੋਂ ਖਾਦਾਂ ਅਸੀਂ ਪੂਰੀਆਂ ਨਹੀਂ ਪਾਉਂਦੇ ਤਾਂ ਉਦੋਂ ਇਹ ਦੇਖਦੇ ਹਾਂ ਕਿ ਸਿਰਫ ਦੋ ਹੀ ਤੁੜਾਈਆਂ ਹੁੰਦੀਆਂ ਨੇ ਅਤੇ ਲੰਬੀ ਫਸਲ ਹੋਣ ਕਰਕੇ ਜੇ ਦੋ ਹੀ ਤੁੜਾਈਆਂ ਟੁੱਟਣਗੀਆਂ ਤਾਂ ਫਿਰ ਸਾਨੂੰ ਉਹਦੇ ਵਿੱਚ ਇੰਨਾ ਮੁਨਾਫਾ ਨਹੀਂ ਹੋਏਗਾ। ਮੈਂ ਜਿਵੇਂ ਕਿ ਪਹਿਲਾਂ ਹੀ ਦੱਸਿਆ ਸੀ ਕਿ ਅਸੀਂ ਤਕਰੀਬਨ ਤਕਰੀਬਨ 4 ਜਾਂ 5 ਤੁੜਾਈਆਂ ਇਸ ਫਸਲ ਤੋਂ ਲੈ ਸਕਦੇ ਹਾਂ। ਕਈ ਕਿਸਾਨ ਵੀਰ 6 ਵੀ ਲੈਂਦੇ ਆ ਜਿਹੜੇ ਦੂਸਰੇ ਪ੍ਰਦੇਸ਼ ਹੈਗੇ ਆ। ਸੋ ਇਹਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਪਏਗਾ। ਪਾਣੀ ਦਾ ਪੱਧਰ ਸਹੀ ਹੋਣਾ ਚਾਹੀਦਾ ਹੈ। ਪਾਣੀ ਦੀ ਜਿਹੜੀ ਪੀਐਚ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਪੀਐਚ ਕਿੰਨੀ ਹੋਣੀ ਚਾਹੀਦੀ ਹੈ, ਤਾਂ ਜਿਹੜਾ ਇਹ ਜਿਹੜਾ ਬੂਟਾ ਹੈਗਾ ਤਕਰੀਬਨ ਤਕਰੀਬਨ ਜਿਹੜੀ ਨਾਰਮਲ ਪੀਐਚ ਹੁੰਦੀ ਹੈ, ਆਮ ਪੀਐਚ ਹੁੰਦੀ ਹੈ, ਨਾ ਪਾਣੀ ਜ਼ਿਆਦਾ ਐਸਿਡਿਕ ਹੋਏ ਨਾ ਜ਼ਿਆਦਾ ਖਾਰਾ ਹੋਏ, ਉੱਥੇ ਇਹ ਬੂਟਾ ਬਹੁਤ ਵਧੀਆ ਚੱਲਦਾ, ਬਿਮਾਰੀਆਂ ਵੀ ਘੱਟ ਲੱਗਦੀਆਂ ਔਰ ਇਸ ਤੋਂ ਇਲਾਵਾ ਇਹਦੀ ਜਿਹੜੀ ਗਰੋਥ ਹੈ ਬਹੁਤ ਵਧੀਆ ਹੁੰਦੀ ਹੈ। ਤਾਂ ਸਾਨੂੰ ਇਹ ਚੀਜ਼ ਦੇਖਣੀ ਪਏਗੀ ਕਿ ਪਾਣੀ ਦੀ ਜਿਹੜੀ ਪੀਐਚ ਹੈਗੀ ਹੈ, ਤੇਜ਼ਾਬੀ ਮਾਦਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਇੱਕ ਨਾਰਮਲ ਹੋਵੇ ਤਾਂ ਫਿਰ ਇਹ ਬੂਟਾ ਜਿਹੜਾ ਬਹੁਤ ਵਧੀਆ ਚੱਲਦਾ, ਵੱਧਦਾ ਫੁੱਲਦਾ ਔਰ ਸਾਨੂੰ ਝਾੜ ਬਹੁਤ ਵਧੀਆ ਦਿੰਦਾ। ਕਈ ਵਾਰੀ ਬਿਮਾਰੀਆਂ ਲੱਗ ਜਾਂਦੀਆਂ ਨੇ ਇਹਦੇ ਵਿੱਚ। ਤਾਂ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ ਕਿ ਜਿੱਥੇ ਤਾਂ ਕੁਦਰਤੀ ਤੌਰ 'ਤੇ ਜਿਵੇਂ ਹਰੀਕੇ ਪੱਤਨ ਜਿਹੜੀ ਦਰਿਆ ਹੈਗਾ ਜਾਂ ਕਿਤੇ ਹੋਰ ਸੁਲਤਾਨਪੁਰ ਲੋਧੀ ਦੇ ਵਿੱਚ ਕਿਸਾਨ ਵੀਰ ਕਰਦੇ ਆ ਜਾਂ ਫਿਰ ਗੁਰਦਾਸਪੁਰ ਦੇ ਵਿੱਚ ਕਿਸਾਨ ਵੀਰ ਦਰਿਆਵਾਂ ਦੇ ਉੱਪਰ ਕਰਦੇ ਆ, ਤਾਂ ਉੱਥੇ ਸਾਨੂੰ ਇਹ ਚੀਜ਼ ਚਾਹੀਦੀ ਹੈ ਕਿ ਕਿਉਂਕਿ ਉਹਦੇ ਵਿੱਚ ਕੁਦਰਤੀ ਤੌਰ 'ਤੇ ਮੱਛੀਆਂ ਪਾਈਆਂ ਜਾਂਦੀਆਂ ਦਰਿਆਵਾਂ ਦੇ ਵਿੱਚ, ਅਤੇ ਐਵੇਂ ਅਣਗੌਲਿਆਂ ਹੀ ਕੋਈ ਇਨਸੈਕਟੀਸਾਈਡ ਸਪਰੇਅ ਕਰ ਦਈਏ, ਉਸ ਤੋਂ ਬਾਅਦ ਮੱਛੀਆਂ ਮਰ ਜਾਣ, ਤਾਂ ਉਹ ਗੱਲ ਵੀ ਠੀਕ ਨਹੀਂ ਹੈਗੀ। ਸਾਨੂੰ ਬੜੇ ਸੋਚ ਸਮਝ ਕੇ ਉਹੀ ਜਿਹੜੇ ਇਨਸੈਕਟੀਸਾਈਡ ਜਿਹੜੇ ਜ਼ਹਿਰਵਾਦ ਹੈਗੇ ਆ ਵਰਤੀਏ, ਜਿਹੜੇ ਕਿ ਦੂਜੇ ਜੀਵਾਂ ਨੂੰ ਵੀ ਸਹਾਈ ਹੋਣ। ਉਦਾਹਰਨ ਦੇ ਤੌਰ 'ਤੇ ਜੇਕਰ ਅਸੀਂ ਜਿਹੜੇ ਹਰੀਕੇ ਪੱਤਨ ਦੀ ਵੀ ਗੱਲ ਕਰ ਲਈਏ ਜਾਂ ਜਿੱਥੇ ਕੁਦਰਤੀ ਤੌਰ 'ਤੇ ਸੰਘਾੜੇ ਨੂੰ ਪੈਦਾ ਕੀਤਾ ਜਾ ਰਿਹਾ ਕੁਦਰਤੀ ਪਾਣੀਆਂ ਦੇ ਵਿੱਚ, ਤਾਂ ਉੱਥੇ ਜ਼ਹਿਰਵਾਦ ਦੀ ਵਰਤੋਂ ਨਾ ਕਰੀਏ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਵੀ ਇਹੋ ਜਿਹੀਆਂ ਰਿਪੋਰਟਾਂ ਆਈਆਂ ਜਿੱਥੇ ਜ਼ਹਿਰਵਾਦ ਵਰਤਿਆ ਗਿਆ ਅਤੇ ਮੱਛੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਜੇਕਰ ਹਾਂ ਕਿਸਾਨ ਵੀਰ ਆਪਣੇ ਖੇਤ ਦੇ ਵਿੱਚ ਕਲਟੀਵੇਟ ਕਰ ਰਿਹਾ, ਤਾਂ ਫਿਰ ਉੱਥੇ ਜਿਹੜਾ ਹੈ ਜ਼ਹਿਰਵਾਦ ਦਾ ਜੇਕਰ ਬਿਮਾਰੀ ਪੈਂਦੀ ਹੈ ਤਾਂ ਸਾਨੂੰ ਉਹਦਾ ਇਸਤੇਮਾਲ ਕਰਨਾ ਚਾਹੀਦਾ। ਉਦਾਹਰਨ ਦੇ ਤੌਰ 'ਤੇ ਜੇਕਰ ਇਹਦੇ ਪੱਤੇ ਗਲਣ ਲੱਗ ਜਾਣ ਸੰਘਾੜੇ ਦੇ, ਤਾਂ ਬਵਿਸਟਨ ਜਿਹੜੀ ਹੈ 0.01% ਦੇ ਹਿਸਾਬ ਨਾਲ ਇਹਦੀ ਸਪਰੇਅ ਕਰ ਦੇਣੀ ਚਾਹੀਦੀ ਹੈ। ਜਿਹੜਾ ਤਣਾ ਗਲਣ ਰੋਗ ਕਹਿ ਲਈਏ, ਪੱਤਾ ਗਲਣ ਰੋਗ ਕਹਿ ਲਈਏ, ਤਾਂ ਉਹ ਬਿਲਕੁਲ ਖਤਮ ਹੋ ਜਾਂਦਾ। ਇਸੇ ਤਰ੍ਹਾਂ ਹੀ ਇੱਕ ਬੀਟਲ ਹੈ, ਇੱਕ ਮੀਲੀ ਬੱਗ ਹੈ ਔਰ ਇੱਕ ਜਿਹਨੂੰ ਆਪਾਂ ਚੇਪਾ ਕਹਿ ਦਿੰਦੇ ਹਾਂ, ਇਹ ਵੀ ਲੱਗਦੇ ਇਹਦੇ ਉੱਤੇ। ਤਾਂ ਉਹਦੇ ਲਈ ਕਾਰਬਰਿਲ ਇੱਕ ਦਵਾਈ ਆਉਂਦੀ ਹੈ, 0.05% ਦੇ ਹਿਸਾਬ ਦੇ ਨਾਲ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਅਸੀਂ ਸਪਰੇਅ ਕਰ ਸਕਦੇ ਹਾਂ। ਜੇਕਰ ਉਹ ਜ਼ਿਆਦਾ ਬਿਮਾਰੀ ਰਹਿੰਦੀ ਹੈ ਤਾਂ ਉਹਦਾ ਇੱਕ ਹਫ਼ਤੇ ਬਾਅਦ ਫਿਰ ਸਪਰੇਅ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਇਹਦੇ ਵਿੱਚੋਂ ਤਕਰੀਬਨ ਤਕਰੀਬਨ ਸਾਨੂੰ ਇੱਕ ਏਕੜ ਦੇ ਵਿੱਚੋਂ 2000 ਕਿੱਲੋ ਦਾ ਜਿਹੜੀ ਸਾਨੂੰ ਫਸਲ ਮਿਲ ਜਾਂਦੀ ਹੈ। ਅਤੇ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ, ਜੇਕਰ ਕਿੱਲੋ ਦਾ ਰੇਟ ਅਸੀਂ 40 ਰੁਪਏ ਵੀ ਲਗਾ ਲਈਏ ਤਾਂ 80,000 ਰੁਪਏ ਦੀ ਤਕਰੀਬਨ ਤਕਰੀਬਨ ਅਸੀਂ ਜਿਹੜੀ ਉਹ ਫਸਲ ਇੱਕ ਏਕੜ ਦੇ ਵਿੱਚੋਂ ਕੱਢ ਲੈਂਦੇ ਹਾਂ। 20 ਤੋਂ ਲੈ ਕੇ 25,000 ਰੁਪਇਆ ਖਰਚਾ ਸਾਡਾ। ਪਰ ਫਿਰ ਉਹੀਓ ਗੱਲ ਹੈ, ਕਿਉਂਕਿ ਅਸੀਂ ਆਪਣੇ ਜਿਹੜੇ ਸਰੋਤ, ਜਿਹੜੇ ਕੁਦਰਤੀ ਸਰੋਤ ਹੈ, ਉਹ ਸਾਂਭਣੇ ਨੇ। ਕੁਦਰਤੀ ਸਰੋਤਾਂ ਦੇ ਵਿੱਚ ਪਾਣੀ ਵੀ ਹੈ। ਪਾਣੀ ਦੀ ਸਾਡੀ ਦੁਰਵਰਤੋਂ ਨਾ ਹੋਵੇ ਤਾਂ ਇਹਨੂੰ ਮੱਛੀ ਪਾਲਣ ਦੇ ਧੰਦੇ ਦੇ ਨਾਲ ਹੀ ਅਸੀਂ ਇਕੱਤਰਿਤ ਕਰਕੇ ਇਹਨੂੰ ਅਪਣਾਈਏ।
ਮੈਂ ਸਿਮਰਜੀਤ ਕੌਰ, ਬਤੌਰ ਫਸਲ ਵਿਗਿਆਨੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਫਸਲ ਵਿਗਿਆਨ ਵਿਭਾਗ ਵਿੱਚ ਕੰਮ ਕਰ ਰਹੀ ਹਾਂ। ਸੋ ਅੱਜ ਆਪਣੇ ਗੱਲਬਾਤ ਦਾ ਵਿਸ਼ਾ ਹੈ ਪੰਜਾਬ ਵਿੱਚ ਸੰਘਾੜਿਆਂ ਦੀ ਖੇਤੀ। ਸੰਘਾੜਾ, ਜਿਹਨੂੰ ਆਪਾਂ ਪਾਣੀ ਫਲ ਵੀ ਕਹਿੰਦੇ ਹਾਂ, ਇਹ ਇੱਕ ਪਾਣੀ ਵਿੱਚ ਹੋਣ ਵਾਲਾ ਪੌਦਾ ਹੈ, ਜਿਹਦਾ ਕਿ ਨਾਮ ਟਰੈਪਾ ਕਰਕੇ ਇੰਗਲਿਸ਼ ਨੇਮ ਹੈ।
ਇਸ ਦੀ ਖੇਤੀ ਪੰਜਾਬ ਵਿੱਚ ਕਈ ਮੰਡ ਵਾਲੇ ਇਲਾਕੇ ਜਾਂ ਜਿਵੇਂ ਵੈਟਲੈਂਡ, ਕਾਂਜਲੀ, ਸੁਲਤਾਨਪੁਰ ਲੋਧੀ ਜਾਂ ਇੱਧਰ ਆਪਾਂ ਮਾਛੀਵਾੜੇ ਵੱਲ ਲੁਧਿਆਣੇ ਜ਼ਿਲ੍ਹੇ 'ਚ ਆ ਜਾਈਏ ਜਾਂ ਆਪਾਂ ਅੰਮ੍ਰਿਤਸਰ ਤਰਨਤਾਰਨ, ਜਿੱਥੇ ਪਾਣੀ ਬਹੁਤ ਖੜ੍ਹਦਾ ਜਿਨ੍ਹਾਂ ਪੈਲੀਆਂ ਵਿੱਚ ਜਾਂ ਟੋਭੇ ਨੇ ਜਾਂ ਛੱਪੜ ਨੇ ਜਿੱਥੇ 4-5 ਮੀਟਰ ਪਾਣੀ ਦੀ ਖੜੋਤ ਹੈਗੀ ਹੈ, ਉੱਥੇ ਇਹ ਇੱਕ ਬਹੁਤ ਸਾਲੀ ਪਾਣੀ ਵਿੱਚ ਉੱਗਣ ਵਾਲਾ ਪੌਦਾ ਹੈ। ਸੋ ਇਹਦੇ ਜਿਹੜੇ ਆਪਾਂ ਸਿੰਗਾੜੇ ਹੈ, ਬੇਸਿਕਲੀ ਇਹ ਉਸ ਪੌਦੇ 'ਤੇ ਲੱਗਣ ਵਾਲੇ ਫਰੂਟ ਨੇ, ਫਲ ਨੇ, ਜਿਹੜੇ ਕਿ ਆਪਾਂ ਅੱਜ ਕੱਲ੍ਹ ਦੇ ਦਿਨਾਂ 'ਚ ਠੰਡ ਪੈਣ ਤੋਂ ਪਹਿਲਾਂ ਹਾਰਵੈਸਟ ਕਰਦੇ ਹਾਂ। ਇਹਦਾ ਜਿਹੜੀ ਖੇਤੀ ਹੈ, ਇਹ ਉਸ ਅਦਰਵਾਈਜ਼ ਪੰਜਾਬ ਵਿੱਚ ਪ੍ਰਫੁੱਲਿਤ ਨਹੀਂ ਹੋ ਸਕਦੀ ਕਿਉਂਕਿ ਇਹ ਖੜ੍ਹੇ ਪਾਣੀ ਵਿੱਚ ਹੀ ਹੁੰਦੀ ਹੈ ਅਤੇ ਆਪਾਂ ਜਿਵੇਂ ਜਾਣਦੇ ਹਾਂ, ਪੰਜਾਬ ਵਿੱਚ ਆਪਣੇ ਕਈ ਜ਼ਿਲ੍ਹੇ ਜਿਹੜੇ ਹੈਗੇ ਨੇ ਉਹ ਗ੍ਰੇ ਲਾਈਨ ਦੇ ਅੰਡਰ ਨੇ, ਪਰ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਪਾਣੀ ਖੜ੍ਹਦਾ ਜਾਂ ਜਿਹੜੇ ਏਰੀਆ ਵਿੱਚ ਪਾਣੀ ਖੜ੍ਹਨ ਦੀ ਪ੍ਰੋਬਲਮ ਹੈ, ਉੱਥੇ ਅਸੀਂ ਇਸ ਦੀ ਖੇਤੀ ਆਰਾਮ ਨਾਲ ਕਰ ਸਕਦੇ ਹਾਂ। ਸੋ ਕਿਸਾਨਾਂ ਦੇ ਅਨੁਸਾਰ ਇਸ ਦੀ ਜਿਹੜੀ ਖੇਤੀ ਹੈ, ਪੂਰੇ ਭਾਰਤ ਵਰਸ਼ ਵਿੱਚ ਆਪਾਂ ਜਿਵੇਂ ਵੈਸਟ ਬੰਗਾਲ 'ਚ ਕਰ ਲਈ, ਉੱਥੇ ਵੀ ਬਹੁਤ ਹੁੰਦੀ ਹੈ। ਸੋ ਇਹਦੇ ਵਿੱਚ ਮਾਰਚ, ਅਪ੍ਰੈਲ ਜਾਂ ਜੂਨ ਦੇ ਮਹੀਨੇ ਵਿੱਚ ਸਿੰਗਾੜੇ ਤੋਂ ਪਹਿਲਾਂ ਇੱਕ ਪੌਦਾ ਤਿਆਰ ਕੀਤਾ ਜਾਂਦਾ ਹੈ। ਪੌਦਾ ਤਿਆਰ ਕਰਨ ਤੋਂ ਬਾਅਦ ਜੂਨ ਜੁਲਾਈ ਦੇ ਵਿੱਚ ਆਪਾਂ ਇਹਦੀ ਕਨਾਲ ਪਿੱਛੇ 1000 ਬੂਟਾ ਇੰਨੇ ਕੁ ਫਾਰਮਰ ਲਗਾਉਂਦੇ ਨੇ ਅਤੇ ਉਹਦੇ ਬਾਅਦ ਜਦੋਂ ਇਸ ਦੀ ਜਿਹੜੀ ਕੰਟੀਨਿਊਸ ਇਹਦੀ ਵੀਡਿੰਗ ਜਾਂ ਫਰਟੀਲਾਈਜ਼ਰ ਦਾ ਧਿਆਨ ਰੱਖਦੇ ਹੋਏ ਇਸ ਦੀ ਜਿਹੜੀ ਹਾਰਵੈਸਟਿੰਗ ਹੈ, ਅੱਜ ਕੱਲ੍ਹ ਦੇ ਦਿਨਾਂ ਵਿੱਚ ਹੁੰਦੀ ਹੈ। ਅਤੇ ਅੱਜ ਕੱਲ੍ਹ ਦੇ ਦਿਨਾਂ 'ਚ ਜਿਵੇਂ ਰਿਲੀਜੀਅਸ ਫੈਸਟੀਵਿਟੀ 'ਚ ਇਸ ਦਾ ਬਹੁਤ ਪ੍ਰਯੋਗ ਹੁੰਦਾ ਹੈ ਅਤੇ ਜਿਹੜਾ ਆਪਣਾ ਸਿੰਗਾੜੇ ਦਾ ਆਟਾ ਹੈ, ਉਹ ਬੇਸਿਕਲੀ ਕਣਕ ਦਾ ਇੱਕ ਬਹੁਤ ਵਧੀਆ ਰਿਪਲੇਸਮੈਂਟ ਵੀ ਮੰਨਿਆ ਜਾਂਦਾ ਹੈ ਅਤੇ ਇਹਦੇ ਕਈ ਨਿਊਟ੍ਰੀਸ਼ਨਲ ਬੈਨੀਫਿਟ ਨੇ। ਕੈਲਰੀ ਵਿੱਚ ਇਹ ਲੋ ਹੈ, ਪਰ ਇਹਦੇ ਵਿੱਚ ਕਈ ਤਰ੍ਹਾਂ ਦੇ ਮਿਨਰਲਸ ਅਤੇ ਵਾਈਟਮਿਨਸ ਬਹੁਤ ਚੰਗੀ ਮਾਤਰਾ 'ਚ ਮਿਲਦੇ ਨੇ। ਕਹਿਣ ਦਾ ਕਿ ਇੱਕ ਬੜਾ ਵਧੀਆ ਫੂਡ ਹੈ ਜਿਹੜਾ ਕਿ ਕਣਕ ਦੀ ਰਿਪਲੇਸਮੈਂਟ ਵਜੋਂ ਜਦੋਂ ਆਪਾਂ ਵਰਤ ਦੇ ਦਿਨਾਂ ਵਿੱਚ ਆਪਣੀਆਂ ਭੈਣਾਂ ਜਾਂ ਹੋਰ ਵੀਰ ਖਾਂਦੇ ਨੇ। ਸੋ ਇਸ ਦੀ ਖੇਤੀ ਵਿੱਚ ਮੋਸਟਲੀ ਇਹ ਲੋਕਲਾਈਜ਼ਡ ਹੈ ਉਹਨਾਂ ਏਰੀਆਜ਼ ਵਿੱਚ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਹੈ, ਪਰ ਆਪਾਂ ਇਸ ਨੂੰ ਜਿਹੜੇ ਇਹੋ ਜਿਹੇ ਫਾਰਮਰ ਨੇ ਉਹ ਇਹਨੂੰ ਵਪਾਰਕ ਪੱਧਰ 'ਤੇ ਕਰਕੇ ਇਹਦੇ ਤੋਂ ਫਾਇਦਾ ਉਠਾ ਸਕਦੇ ਨੇ।
ਸੰਘਾੜੇ ਦੀ ਕਾਸ਼ਤ ਪੂਰੀ ਤਰ੍ਹਾਂ ਨਾਲ ਪਾਣੀ 'ਤੇ ਨਿਰਭਰ ਕਰਦੀ ਹੈ। ਬਿਜਾਈ ਤੋਂ ਲੈ ਕੇ ਸੰਘਾੜੇ ਦੀ ਤੁੜਾਈ ਤੱਕ ਦਾ ਸਾਰਾ ਕੰਮ ਪਾਣੀ ਵਿੱਚ ਰਹਿ ਕੇ ਹੀ ਕਰਨਾ ਪੈਂਦਾ ਹੈ। ਕੁਝ ਨੌਜਵਾਨ ਸੰਘਾੜੇ ਦਾ ਮੁੱਲ ਵਾਧਾ ਭਾਵ ਇਸ ਦੀ ਪ੍ਰੋਸੈਸਿੰਗ ਕਰਕੇ ਵੀ ਵੇਚਦੇ ਹਨ, ਜਿਸ ਨਾਲ ਉਹਨਾਂ ਨੂੰ ਚੰਗੀ ਕਮਾਈ ਹੋ ਜਾਂਦੀ ਹੈ। ਸੰਘਾੜੇ ਦੀ ਫਸਲ ਨੂੰ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਘੱਟ ਲੱਗਦੀਆਂ ਹਨ।
ਸਿੰਗਾੜੇ ਦੀ ਖੇਤੀ ਦੇ ਵਿੱਚ ਸਭ ਤੋਂ ਜ਼ਿਆਦਾ ਅਨੁਕੂਲ ਇਹ ਗੱਲ ਹੈ ਕਿ ਇਹ ਜਲ ਜੀਵ ਪੌਦਾ ਹੈ ਜੋ ਕਿ ਪਾਣੀ ਦੇ ਵਿੱਚ ਪਾਇਆ ਜਾਂਦਾ ਹੈ। ਇਹਨੂੰ ਤੁਸੀਂ ਨੈਚੁਰਲ ਰਿਸੋਰਸਿਸ ਜਿਹੜੇ ਸਾਡੇ ਆਮ ਹਰੀਕੇ ਪੱਤਨ ਦੇ ਵਿੱਚ ਤੁਹਾਨੂੰ ਦਿਖੇ ਮਿਲੇ ਨੇ, ਉੱਥੇ ਵੀ ਪਾਏ ਜਾਂਦੇ ਨੇ, ਬਲਕਿ ਇਹ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਆਪਾਂ ਇਹਨਾਂ ਨੂੰ ਪਾ ਰਹੇ ਹਾਂ। ਆਮ ਆਪਣੇ ਪੰਚਾਇਤੀ ਛੱਪੜਾਂ ਦੇ ਵਿੱਚ, ਟੋਭਿਆਂ ਦੇ ਵਿੱਚ ਵੀ ਇਸ ਕਿਸਮ ਨੂੰ ਪਾਇਆ ਜਾਂਦਾ ਹੈ।
ਸੰਘਾੜੇ ਦੀ ਖੇਤੀ ਅੱਜ ਕੱਲ੍ਹ ਇਸ ਮੌਸਮ ਦੇ ਵਿੱਚ ਤੁਸੀਂ ਆਮ ਬਾਜ਼ਾਰਾਂ ਦੇ ਵਿੱਚ ਸੰਘਾੜਾ ਇੱਕ ਫਲ ਨੂੰ ਦੇਖਦੇ ਹੋਵੋਗੇ, ਜੋ ਕਿ ਇੱਕ ਲਾਲ ਰੰਗ ਦਾ ਜਾਂ ਕਈ ਵਾਰ ਹਰੇ ਰੰਗ ਦਾ ਪਾਇਆ ਜਾਂਦਾ ਹੈ। ਉਹ ਖੇਤੀ ਪਾਣੀ ਦੇ ਵਿੱਚ ਹੀ ਹੁੰਦੀ ਹੈ। ਇਹਨੂੰ 1 ਮੀਟਰ ਦੀ ਡੂੰਘਾਈ ਦੇ ਵਿੱਚ ਕਰਿਆ ਜਾਂਦਾ ਹੈ। ਸੰਯੁਕਤ ਮੱਛੀ ਪਾਲਣ ਦੇ ਵਿੱਚ ਇਹਨੂੰ ਕਿਉਂ ਫਾਇਦੇਮੰਦ ਹੈ? ਕਿਉਂਕਿ ਕੁਛ ਇਹੋ ਜਿਹੇ ਆਪਣੇ ਇਲਾਕੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਸੰਯੁਕਤ ਕਾਰਪ ਮੱਛੀ ਦਾ ਪਾਲਣ ਨਹੀਂ ਕਰ ਸਕਦੇ। ਕਾਰਪ ਮੱਛੀ ਦੀ ਪਾਲਣਾ ਉਹਨਾਂ ਪਾਣੀ ਦੇ ਵਿੱਚ ਨਹੀਂ ਹੋ ਸਕਦੀ, ਕਿਉਂਕਿ ਉਸ ਪਾਣੀ ਦੇ ਵਿੱਚ ਨਾਈਟ੍ਰੋਜਨ ਅਤੇ ਫੋਸਫੋਰਸ ਕੰਟੈਂਟ ਬਹੁਤ ਜ਼ਿਆਦਾ ਹੋਣ ਕਰਕੇ, ਜਿਸ ਕਰਕੇ ਉਹਦੇ ਵਿੱਚ ਮੱਛੀ ਪਾਲਣ ਦਾ ਕੰਮ ਕਰਨਾ ਅਨੁਕੂਲ ਨਹੀਂ ਰਹਿੰਦਾ। ਇਹੋ ਜਿਹੇ ਇਲਾਕੇ ਜੋ ਕਿ ਸੇਮ ਦੇ ਇਲਾਕੇ ਨੇ ਜਾਂ ਫਿਰ ਆਪਣੇ ਪਿਛੜੇ ਇਲਾਕੇ ਨੇ ਜਾਂ ਫਿਰ ਆਪਣੇ ਪੰਚਾਇਤੀ ਟੋਭੇ ਨੇ ਜਾਂ ਪੰਚਾਇਤੀ ਆਪਣੇ ਛੱਪੜ ਨੇ, ਉਹਨਾਂ ਦੇ ਵਿੱਚ ਆਪਾਂ ਇਹਦੀ ਸੰਘਾੜੇ ਦੀ ਖੇਤੀ ਆਰਾਮ ਨਾਲ ਕਰ ਸਕਦੇ ਹਾਂ। ਡੂੰਘੇ ਪਾਣੀ ਦੇ ਵਿੱਚ ਵੀ ਆਪਾਂ ਇਹ ਸੰਘਾੜੇ ਦੀ ਖੇਤੀ ਕਰ ਸਕਦੇ ਹਾਂ, ਪਰ ਡੂੰਘੇ ਪਾਣੀ ਦੇ ਵਿੱਚ ਇਹਨੂੰ ਸੰਯੁਕਤ ਮੱਛੀ ਪਾਲਣ ਨਾਲ ਜੋੜ ਕੇ ਕੀਤਾ ਜਾਵੇ ਤਾਂ ਉਹ ਬਹੁਤ ਹੀ ਫਾਇਦੇਮੰਦ ਅਤੇ ਲਾਹੇਵੰਦ ਧੰਦਾ ਹੈ। ਉਹ ਜਿਹੜਾ ਸੰਘਾੜਾ ਦਾ ਖੇਤੀ ਹੁੰਦੀ ਹੈ, ਉਹ ਆਪਣੇ ਕਿਨਾਰੇ ਕਿਨਾਰਿਆਂ ਦੇ ਵਿੱਚ ਆਪਾਂ ਸੰਘਾੜੇ ਦੀ ਖੇਤੀ ਨੂੰ ਵੱਟਾਂ ਦੇ ਰਾਹੀਂ ਉੱਥੇ ਕਰਕੇ ਕਰਦੇ ਹਾਂ। ਬਾਕੀ ਆਪਾਂ ਮੱਛੀ ਨੂੰ ਡੂੰਘੇ ਪਾਣੀ ਦੇ ਵਿੱਚ ਰੱਖ ਕੇ ਮੱਛੀ ਪਾਲਣ ਇਹਦੇ ਵਿੱਚ ਕਰ ਸਕਦੇ ਹਾਂ। ਜੇਕਰ ਆਪਾਂ ਗੱਲ ਕਰੀਏ ਕਿ ਸੰਘਾੜੇ ਅਤੇ ਮੱਛੀ ਪਾਲਣ ਦਾ ਸੰਯੁਕਤ ਖੇਤੀ ਦਾ ਕੰਮ ਕਰਨਾ ਹੈ, ਉਹ ਸੰਯੁਕਤ ਖੇਤੀ ਦਾ ਕੰਮ ਸ਼ੁਰੂਆਤ ਹੁੰਦੀ ਹੈ ਆਪਣੇ ਕੈਟ ਫਿਸ਼ਿਸ ਤੋਂ, ਜਿਹੜੀਆਂ ਆਪਣੀਆਂ ਮੱਲੀ, ਸਿੰਗੀ, ਸੰਘਾੜਾ, ਇਹ ਕੁਛ ਮੱਛੀਆਂ ਨੇ ਜੋ ਇਸ ਸੰਘਾੜੇ ਦੀ ਖੇਤੀ ਦੇ ਨਾਲ ਆਰਾਮ ਨਾਲ ਕੀਤੀ ਜਾਂਦੀ ਹੈ। ਕਿਉਂਕਿ ਇਸ ਨੂੰ ਡੂੰਘਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਇਸ ਲਈ ਇਹ ਮੱਛੀਆਂ, ਇਹਨਾਂ ਨੂੰ ਏਅਰ ਬਰੀਥਿੰਗ ਮੱਛੀਆਂ ਕਹਿੰਦੇ ਨੇ, ਜੋ ਕਿ ਹਵਾ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੂੰ ਆਕਸੀਜਨ ਘਟਣ ਨਾਲ ਵੀ, ਜੇ ਪਾਣੀ 'ਚ ਆਕਸੀਜਨ ਵੀ ਘਟੇ, ਇਹਨਾਂ ਦੇ ਜੀਵਨ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ, ਜਿਸ ਕਰਕੇ ਆਪਾਂ ਇਹੋ ਜਿਹੀਆਂ ਮੱਛੀਆਂ ਨੂੰ ਇਹਨਾਂ ਨਾਲ ਸੰਯੁਕਤ ਮੱਛੀ ਪਾਲਣ ਦੇ ਵਿੱਚ ਇਹਨਾਂ ਨੂੰ ਵਰਤੋਂ ਕੀਤੀ ਜਾਂਦੀ ਹੈ। ਸੰਘਾੜੇ ਦੀ ਖੇਤੀ ਜੂਨ ਦੇ ਵਿੱਚ ਸਟਾਰਟ ਹੋ ਕੇ ਆਪਾਂ ਨੂੰ ਸਪਟੰਬਰ ਤੋਂ ਆਪਾਂ ਨੂੰ ਪਹਿਲੀ ਫਸਲ ਮਿਲ ਜਾਂਦੀ ਹੈ, ਜੋ ਕਿ ਆਪਾਂ ਜਨਵਰੀ ਤੋਂ ਤੱਕ ਲੈ ਕੇ ਜਾ ਸਕਦੇ ਹਾਂ, ਜੇ ਆਪਾਂ ਖਿੱਚ ਕੇ ਇਹਨੂੰ ਵਧੀਆ ਸਾਇੰਟੀਫਿਕ ਢੰਗ ਨਾਲ ਕੀਤਾ ਜਾਵੇ ਤਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਮੇਰੇ ਇੱਕ ਕਿਸਾਨ ਵੀਰ ਨੇ ਆਪਣੇ ਇੱਕ ਸੰਘਾੜੇ ਦੀ ਖੇਤੀ ਕੀਤੀ ਹੋਈ ਹੈ। ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਉਹਨਾਂ ਨੇ ਦੂਜੀਆਂ ਫਸਲਾਂ ਤੋਂ ਇਲਾਵਾ, ਕਣਕ, ਝੋਨੇ ਤੋਂ ਇਲਾਵਾ ਇੱਕ ਨਵੀਂ ਫਸਲ ਨੂੰ ਪੈਦਾਵਾਰ ਕੀਤਾ ਗਿਆ ਹੈ। ਇਸ ਫਸਲ ਦਾ ਵੱਧ ਤੋਂ ਵੱਧ ਆਪਣੇ ਕਿਸਾਨ ਵੀਰਾਂ ਨੂੰ ਅਪਣਾਉਣਾ ਚਾਹੀਦਾ ਹੈ, ਕਿਉਂਕਿ ਇਹ ਫਸਲ ਨਾ ਹੀ ਇੱਕ ਤਾਂ ਵਧੀਆ ਸਰੋਤ ਹੈ ਜਿਹਦੇ ਨਾਲ ਇਹ ਨਵੀਂ ਟੈਕਨੋਲੋਜੀ ਨੂੰ ਆਪਾਂ ਜਿਹੜੇ ਆਪਾਂ ਲੈ ਕੇ ਆਈਏ, ਇੱਕ ਨਵੀਂ ਫਸਲ ਹੈ ਜੋ ਆਪਣੇ ਕਿਸਾਨ ਵੀਰਾਂ ਨੂੰ ਅਪਣਾਉਣਾ ਚਾਹੀਦਾ ਹੈ, ਵੱਧ ਤੋਂ ਵੱਧ ਇਹਨੂੰ ਕੰਮ ਦੇ ਵਿੱਚ ਲਾਹੇਵੰਦ ਲੈਣ। ਇਹ ਫਸਲ ਨੂੰ ਜੇ ਆਪਾਂ ਇੱਕ ਦੇ ਨਾਲ 2 ਤੋਂ 3 ਤੋੜ ਵੀ ਲੈ ਕੇ ਵੱਧ ਤੋਂ ਵੱਧ ਆਪਾਂ ਇਹਦਾ ਝਾੜ ਵੀ ਲੈ ਸਕਦੇ ਹਾਂ। ਜ਼ਿਆਦਾ ਇਹਨੂੰ ਫਰਟੀਲਾਈਜ਼ਰ ਦੀ ਲੋੜ ਨਹੀਂ ਪੈਂਦੀ, ਘੱਟ ਫਰਟੀਲਾਈਜ਼ਰਸ ਦੇ ਵਿੱਚ ਵੀ ਇਹ ਕੰਮ ਹੋ ਜਾਂਦਾ ਹੈ। ਜੇ ਤੁਸੀਂ ਗੱਲ ਕਰੋਗੇ ਕਿ ਮੱਛੀ ਪਾਲਣ ਦੇ ਵਿੱਚ ਉਹ ਫਰਟੀਲਾਈਜ਼ਰ ਨੂੰ ਖਰਾਬ ਕੀਤਾ ਜਾਏਗਾ, ਨਹੀਂ, ਮੱਛੀ ਪਾਲਣ ਦੇ ਨਾਲ ਵੀ ਉਹਨਾਂ ਨੂੰ ਫਰਟੀਲਾਈਜ਼ਰਸ ਨੂੰ ਉਹ ਜ਼ਰੂਰਤ ਹੈ, ਕਿਉਂਕਿ ਮੱਛੀ ਪਾਲਣ ਦਾ ਜੋ ਸੇਵਨ ਹੈ, ਜੋ ਖਾਣ ਪੀਣ ਹੈ, ਉਹ ਫਰਟੀਲਾਈਜ਼ਰਸ ਨਾਲ ਉਹ ਉਹਨਾਂ ਦਾ ਖਾਣ ਪੀਣ ਬਣਦਾ ਹੈ, ਜੋ ਕਿ ਇੱਕ ਮੱਛੀ ਨੂੰ ਬਹੁਤ ਜ਼ਰੂਰੀ ਪੈਂਦਾ ਹੈ।
ਮੱਛੀ ਪਾਲਣ ਤੇ ਸੰਘਾੜੇ ਦਾ ਇੱਕ ਸਭ ਤੋਂ ਫਾਇਦੇਮੰਦ ਚੀਜ਼ ਹੈ ਕਿ ਇਹ ਕਿਉਂ ਕੀਤਾ ਜਾਂਦਾ ਹੈ, ਕਿਉਂਕਿ ਇਹ ਸੰਘਾੜੇ ਦਾ 2/3 ਹਿੱਸਾ ਪਾਣੀ ਦੇ ਨੀਚੇ ਕਰਕੇ ਇੱਕ ਚਟਾਈ ਬਣਾ ਲੈਂਦਾ ਪਾਣੀ ਦੇ ਉੱਪਰ, ਜੋ ਕਿ ਸਰਫੇਸ ਦੇ ਵਿੱਚ ਨਹੀਂ ਮਾਰਿਆ ਜਾਂਦਾ। ਇਸ ਖੇਤੀ ਨਾਲ ਮੱਛੀ ਦੇ ਉਤਪਾਦਨ ਦੇ ਨਾਲ ਨਾਲ ਤੁਹਾਨੂੰ ਸੰਘਾੜੇ ਦੇ ਉਤਪਾਦਨ ਮਿਲਦੇ ਨੇ, ਜੋ ਕਿ ਇੱਕ ਦੋ ਪ੍ਰਕਾਰ ਦੇ ਮੁਨਾਫੇਦਾਰ ਧੰਦਾ ਬਣ ਜਾਂਦਾ ਹੈ। ਸੰਘਾੜੇ ਦਾ ਕਲਚਰ ਨੂੰ ਆਪਾਂ ਦੋ ਤਰੀਕੇ ਨਾਲ ਅੱਗੇ ਟਰਾਂਸਪਲਾਂਟ ਤੇ ਬਰੋਡਕਾਸਟਿੰਗ ਦੇ ਹਿਸਾਬ ਨਾਲ ਵੀ ਕਰਦੇ ਹਾਂ। ਇਹ ਸੰਘਾੜੇ ਦਾ ਮੱਛੀ ਪਾਲਣ ਦੇ ਕਲਚਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨੁਕਸਾਨ ਹਜੇ ਤੱਕ ਨਹੀਂ ਪਾਇਆ ਗਿਆ ਹੈ, ਨਾ ਹੀ ਨੁਕਸਾਨ ਹੁੰਦਾ ਹੈ। ਜਿਵੇਂ ਕਿ ਆਪਾਂ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਮਰੀਗਲ, ਸਿੰਗੀ ਜਾਂ ਮੱਛੀਆਂ ਕਹਿੰਦੇ ਆ, ਉਹਨਾਂ ਨੂੰ ਪੰਜਾਬੀ ਦੇ ਵਿੱਚ ਆਪਾਂ ਮੱਲੀ, ਸੰਘਾੜਾ ਅਤੇ ਇਹੋ ਜਿਹੀਆਂ ਮੱਛੀਆਂ ਆਪਣੇ ਕੰਮ ਆਉਂਦੀਆਂ ਨੇ, ਜੋ ਸੰਘਾੜੇ ਦੇ ਨਾਲ ਆਪਾਂ ਵਰਤੀਆਂ ਜਾ ਸਕਦੀਆਂ ਨੇ। ਸੰਘਾੜਾ ਅਤੇ ਮੱਛੀ ਪਾਲਣ ਦਾ ਕਲਚਰ ਇਸ ਲਈ ਬਹੁਤ ਹੀ ਲਾਹੇਵੰਦ ਹੈ ਕਿਉਂਕਿ ਇਹ ਇੱਕ ਜਲ ਜੀਵੀ ਬੂਟੀ ਹੈ, ਇਹ ਇੱਕ ਜਲ ਜੀਵ ਪੌਦਾ ਹੈ ਜਿਹਨੂੰ ਪਾਣੀ ਦੀ ਵਰਤੋਂ, ਪਾਣੀ ਦੀ ਜ਼ਰੂਰਤ ਹੈ ਪੈਦਾ ਹੋਣ ਵਾਸਤੇ, ਉੱਗਣ ਵਾਸਤੇ ਅਤੇ ਵਧਣ ਵਾਸਤੇ। ਇਹਦਾ ਪਰਜਨ ਜਦੋਂ ਵੀ ਆਪਾਂ ਕਰਦੇ ਹਾਂ ਤਾਂ ਇਹਦਾ ਜਿਹੜਾ ਫੁੱਲ ਹੁੰਦਾ ਉਹ ਪਰਜਨ ਤੋਂ ਬਾਅਦ ਪਾਣੀ ਦੇ ਹੇਠਾਂ ਚਲ ਜਾਂਦਾ, ਜਿਸ ਨਾਲ ਇਹਦਾ ਫਰੂਟ ਬਣ ਜਾਂਦਾ, ਜਿਹਨੂੰ ਆਪਾਂ ਫਲ ਕਹਿ ਦਿੰਦੇ ਹਾਂ। ਫਲ ਦੇ ਨਾਲ ਨਾਲ ਇਹਦੀਆਂ ਹੋਰ ਵੀ ਚੀਜ਼ਾਂ ਦੀਆਂ ਸਬਜ਼ੀਆਂ ਬਣਦੀਆਂ ਨੇ, ਹੋਰ ਵੀ ਇਹਨੂੰ ਮੁਨਾਫੇਦਾਰ ਹੁੰਦਾ। ਸੰਘਾੜੇ ਦੇ ਆਪਾਂ ਜਿਹੜਾ ਫਲ ਦੀ ਗੱਲ ਕਰੀਏ ਤਾਂ ਸੰਘਾੜੇ ਨੂੰ ਆਪਾਂ ਬਹੁਤ ਪ੍ਰਕਾਰ ਨਾਲ ਕੱਚੇ ਦੇ ਨਾਲ ਨਾਲ ਆਪਾਂ ਇਹਨੂੰ ਪਕਾ ਕੇ ਵੀ ਖਾ ਸਕਦੇ ਹਾਂ। ਸੰਘਾੜੇ ਦੇ ਵਿੱਚ ਇਹਦਾ ਆਟਾ ਬਣ ਜਾਂਦਾ ਹੈ, ਜੋ ਕਿ ਆਪਾਂ ਆਮ ਤੌਰ 'ਤੇ ਦੂਸਰੇ ਆਟਿਆਂ ਨਾਲੋਂ ਵੱਧ ਕੇ ਵੱਧ ਪੌਸ਼ਟਿਕਤਾ ਹੈਗੀ ਹੈ। ਇਹਦੇ ਵਿੱਚ ਆਪਾਂ ਨੂੰ high protein, high calcium, high phosphorus content ਮਿਲਦਾ ਹੈ। ਇਹ ਸੰਘਾੜਾ ਜਿਹੜੀ ਕ੍ਰੌਪ ਹੈਗੀ ਹੈ, ਉਹ ਆਪਣੇ ਕੋਲੈਸਟਰੋਲ ਵਾਸਤੇ, ਹਾਰਟ ਦੇ ਪੇਸ਼ੈਂਟਸ ਲਈ ਬਹੁਤ ਹੀ ਲਾਹੇਵੰਦ ਹੈ। ਜਿਨ੍ਹਾਂ ਨੂੰ ਜੌਂਡਿਸ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਇਹ ਆਪਾਂ ਦਿੰਦੇ ਹਾਂ ਕਿ ਉਹਨਾਂ ਨੂੰ ਇਹ ਇੰਪੋਰਟੈਂਟ ਰਹਿਣ। ਹੋਰ ਵੀ ਸੰਘਾੜੇ ਦੀ ਬਹੁਤ ਚੀਜ਼ਾਂ ਨੇ ਜੋ ਕਿ ਹਜੇ ਅਨਐਕਸਪਲੋਰਡ ਨੇ ਅਤੇ ਜਿਨ੍ਹਾਂ ਨੂੰ ਆਪਾਂ ਵੱਧ ਤੋਂ ਵੱਧ ਐਕਸਪਲੋਰ ਕਰਕੇ ਇਹਦੀ ਵੱਧ ਤੋਂ ਵੱਧ ਆਪਾਂ ਬੈਨੀਫਿਟਸ ਲੈ ਸਕਦੇ ਹਾਂ। ਇਹ ਇੱਕ ਬਹੁਤ ਹੀ ਲਾਹੇਵੰਦ ਧੰਦਾ ਹੈ ਜੋ ਕਿ ਇੱਕ ਆਮ ਕਿਸਾਨ ਵੀਰ ਆਪਣੇ ਨਿੱਜੀ ਵਿੱਚ ਸ਼ੁਰੂ ਕਰ ਸਕਦੇ ਨੇ ਅਤੇ ਆਪਣਾ ਕੰਮ ਨੂੰ ਹੋਰ ਅੱਗੇ ਵਧਾ ਸਕਦੇ ਨੇ। ਮੈਂ ਕਿਸਾਨ ਵੀਰਾਂ ਨੂੰ ਕਹੂੰਗੀ ਕਿ ਝੋਨਾ ਅਤੇ ਕਣਕ ਦੀ ਖੇਤੀ ਤੋਂ ਇਲਾਵਾ ਕਿਸੇ ਹੋਰ ਖੇਤੀ ਵੱਲ ਵੀ ਆਪਣਾ ਧਿਆਨ ਦੇਣ, ਜਿਹਦੇ ਵਿੱਚ ਆਪਾਂ ਇਹ ਸੰਘਾੜੇ ਦੀ ਖੇਤੀ ਨੂੰ ਬਹੁਤ ਵਧੀਆ ਮੰਨਦੇ ਹਾਂ ਅਤੇ ਆਉਣ ਵਾਲੀ ਉਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਇਹਦਾ ਮੁਨਾਫਾ ਵੀ ਮਿਲੇਗਾ।
ਸੰਘਾੜੇ ਦੀ ਖੇਤੀ ਕਿਉਂਕਿ ਪਾਣੀ ਵਿੱਚ ਹੀ ਹੋ ਸਕਦੀ ਹੈ, ਸੋ ਸਾਨੂੰ ਇਸ ਗੱਲ ਦਾ ਖਾਸ ਖਿਆਲ ਰੱਖਣਾ ਪਏਗਾ ਕਿ ਇਸ ਦੀ ਖੇਤੀ ਕਰਨ ਲਈ ਸਪੈਸ਼ਲੀ ਆਪਾਂ ਪਾਣੀ ਕਿਤੇ ਸਟੋਰ ਨਹੀਂ ਕਰ ਸਕਦੇ। ਜਿੰਨਾ ਜਿੰਨਾ ਪਾਕਟਸ ਵਿੱਚ ਪਾਣੀ ਖੜਨ ਦੀ ਸਮੱਸਿਆ ਹੈ, ਸਿਰਫ ਉੱਥੇ ਹੀ ਆਪਾਂ ਸੰਘਾੜੇ ਦੀ ਖੇਤੀ ਵੱਲ ਜਾ ਸਕਦੇ ਹਾਂ। ਇਸ ਦੇ ਇਲਾਵਾ ਅਗਰ ਮੈਂ ਹੁਣ ਕਹਾਂ ਕਿ ਇਹਦੀ ਖੇਤੀ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਪਹਿਲੀ ਮੁਸ਼ਕਲ ਤਾਂ ਇਹੀ ਹੈ ਕਿਉਂਕਿ ਇਹ ਇੱਕ ਪਾਣੀ ਵਿੱਚ ਉੱਗਣ ਵਾਲਾ ਪੌਦਾ ਹੈ, ਇਹਨੂੰ ਘੱਟ ਤੋਂ ਘੱਟ ਲਾਈਕ 2 ਤੋਂ 3 ਮੀਟਰ ਪਾਣੀ ਖੜਾ ਹੋਣਾ ਚਾਹੀਦਾ ਹੈ। ਸੋ ਇਹਦੀ ਜਿਹੜੀ ਵੀ ਖੇਤੀਬਾੜੀ, ਜਿੰਨੇ ਵੀ ਆਪਾਂ ਇਹਦੇ ਕੰਮ ਕਰਨੇ, ਉਹ ਸਾਰੇ ਪਾਣੀ ਵਿੱਚ ਹੁੰਦੇ ਨੇ। ਸੋ ਇਹਦੇ ਨਾਲ ਜਿਹੜੀ ਸਮੱਸਿਆ ਆਉਂਦੀ ਹੈ ਕਈ ਤਰ੍ਹਾਂ ਦੀਆਂ, ਜਦੋਂ ਆਪਾਂ ਪਾਣੀ ਵਿੱਚ ਲੱਕ ਪੂਰੇ ਖੜੇ ਪਾਣੀ ਵਿੱਚ ਆਪਾਂ ਕੰਮ ਕਰਨਾ ਹੈ ਜਾਂ ਇਹਦੀ ਹਾਰਵੈਸਟਿੰਗ ਕਰਨੀ ਹੈ ਜਾਂ ਇਹਦੀ ਪੌਦੇ ਦੀ ਲਵਾਈ ਕਰਨੀ ਹੈ, ਜਦੋਂ 40-50 ਸੈਂਟੀਮੀਟਰ ਜਦੋਂ ਆਪਾਂ ਪਾਣੀ ਖੜਾ ਹੈ ਸਿਰਫ ਉਦੋਂ ਕਰਨੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਅਗਰ ਆਪਾਂ ਪੰਜਾਬ ਦੀ ਓਵਰਆਲ ਗੱਲ ਕਰੀਏ ਤਾਂ ਪਾਣੀ ਦੀ ਬਹੁਤ ਜ਼ਿਆਦਾ ਖਪਤ ਇਸ ਸੰਘਾੜੇ ਦੀ ਖੇਤੀ ਵਿੱਚ ਹੁੰਦੀ ਹੈ। ਸੋ ਇਸ ਗੱਲ ਦਾ ਖਾਸ ਖਿਆਲ ਰੱਖਣਾ ਹੈ ਕਿ ਸਿਰਫ ਉਹਨਾਂ ਪਾਕਟਸ ਵਿੱਚ ਕੀਤੀ ਜਾਵੇ ਜਿੱਥੇ ਆਪਣਾ ਇਸ ਸੰਘਾੜੇ ਦੀ ਖੇਤੀ ਪੋਸੀਬਲ ਹੈ। ਤੇ ਦੂਸਰਾ ਮੈਂ ਇਹਦੇ ਵਿੱਚ ਖਾਸ ਕਹਿਣਾ ਚਾਹਾਂਗੀ, ਕਿਉਂਕਿ ਇਹ ਇੱਕ ਪਾਣੀ ਚੁੱਗਣ ਵਾਲਾ ਨਦੀਨ ਹੈ, ਸੋ ਕਈ ਥਾਵਾਂ ਤੇ ਜਿੱਥੇ ਰੀਕ੍ਰੀਏਸ਼ਨਲ ਵੈਲਿਊ ਹੁੰਦੀ ਹੈ ਜਿੰਨਾ ਵੈਟਲੈਂਡਸ ਦੀ, ਉੱਥੇ ਜਿਵੇਂ ਆਪਣੀ ਇੱਕ ਆਈਸ਼ੋਰਨੀਆ ਬਹੁਤ ਜਲਖੁੰਬੀ ਦੀ ਬਹੁਤ ਸਮੱਸਿਆ ਹੈ, ਤਿਵੇਂ ਹੀ ਇਹ ਇੱਕ ਸਮੱਸਿਆ ਬਣ ਸਕਦੀ ਹੈ ਜੇ ਇਹਨੂੰ ਪੂਰੀ ਤਰ੍ਹਾਂ ਆਪਾਂ ਨਿਯੰਤਰਣ ਤਰੀਕੇ ਨਾਲ ਆਪਾਂ ਇਹਦੀ ਖੇਤੀ ਨਹੀਂ ਕਰਾਂਗੇ। ਤੇ ਜੇਕਰ ਆਪਣੇ ਝੋਨੇ ਵਾਲੀਆਂ ਪੈਲੀਆਂ ਦੇ ਵਿੱਚ ਇਹ ਉਸ ਖੇਤ ਦਾ ਪਾਣੀ ਮਤਲਬ ਕਿ ਕਿਸੇ ਤਰੀਕੇ ਆ ਜਾਵੇ ਤੇ ਇੱਕ ਬਹੁਤ ਤਰ੍ਹਾਂ ਦਾ ਸਖਤ ਨਦੀਨ ਹੈ ਜਿਹੜਾ ਕਿ ਪੈਰੀਨੀਅਲ ਬਹੁਤ ਵੱਡੀ ਸਮੱਸਿਆ ਪੈਦਾ ਕਰ ਸਕਦਾ ਹੈ ਆਪਣੇ ਝੋਨੇ ਵਾਲੇ ਖੇਤਾਂ 'ਚ। ਸੋ ਇਹਦੀ ਖੇਤੀ ਵੱਲ ਖਾਸ ਖਿਆਲ ਰੱਖਿਆ ਜਾਵੇ ਕਿ ਇਹਨੂੰ ਜਦੋਂ ਕਰਨਾ ਹੈ ਤਾਂ ਉਹ ਸਿਰਫ ਉਹਨਾਂ ਏਰੀਆਸ ਵਿੱਚ ਹੀ ਆਪਣਾ ਕੀਤਾ ਜਾਵੇ। ਸੰਘਾੜੇ ਦੀ ਖੇਤੀ ਵਿੱਚ ਇੱਕ ਹੋਰ ਵੀ ਇੱਕ ਅਹਿਮ ਧਿਆਨ ਦੇਣ ਦੀ ਲੋੜ ਹੈ ਕਿ ਇਸ ਦੀ ਖੇਤੀ ਵਿੱਚ ਜੇ ਆਪਾਂ ਸਿਰਫ ਪ੍ਰੋਡਕਸ਼ਨ ਨਾਲੋਂ ਆਪਾਂ ਪ੍ਰੋਸੈਸਿੰਗ ਵਾਲੇ ਪਾਸੇ ਵੀ ਆਈਏ, ਜਿਵੇਂ ਆਪਾਂ ਸੰਘਾੜੇ ਤੋਂ ਜਦੋਂ ਆਪਾਂ ਫਰੂਟ ਕੱਢਦੇ ਹਾਂ ਤਾਂ ਉਹਨੂੰ ਰੋਸਟਿੰਗ ਕਰਕੇ ਜਾਂ ਉਹਦਾ ਆਟਾ ਬਣਾ ਕੇ ਅਗਰ ਆਪਾਂ ਉਸਦਾ ਇਹਦਾ ਵੈਲਿਊ ਐਡੀਸ਼ਨ ਕਰਕੇ ਵੇਚੀਏ ਤਾਂ ਜਿਹੜੇ ਕਿਸਾਨ ਇਸ ਨੂੰ ਲਗਾਉਂਦੇ ਨੇ ਉਹ ਇਸ ਤੋਂ ਜ਼ਿਆਦਾ ਮੁਨਾਫਾ ਕਮਾ ਸਕਦੇ ਨੇ। ਜਦੋਂ ਆਪਾਂ ਸੰਘਾੜਾ ਲਗਾਉਂਦੇ ਹਾਂ ਤਾਂ ਇਹਦੇ ਵਿੱਚ ਇਸ ਪੌਦੇ ਦੇ ਨਾਲ ਕਈ ਹੋਰ ਤਰ੍ਹਾਂ ਦੇ ਪੌਦੇ ਵੀ ਪਾਣੀ ਵਿੱਚ ਹੁੰਦੇ ਨੇ, ਜਿਵੇਂ ਕਿ ਆਪਣੇ ਭੇਂ ਦਾ ਬੂਟਾ ਜਾਂ ਆਪਣੇ ਜਲਖੁੰਬੀ ਵਗੈਰਾ। ਸੋ ਅਗਰ ਆਪਾਂ ਸੰਘਾੜੇ ਦੀ ਖੇਤੀ ਕਰ ਰਹੇ ਹਾਂ ਤਾਂ ਆਪਾਂ ਇਹ ਖਿਆਲ ਰੱਖਣਾ ਹੈ ਕਿ ਬਾਕੀ ਸਾਰੇ ਜਿਹੜੇ ਪੌਦੇ, ਅਣਚਾਹੇ ਪੌਦੇ ਜਿਨ੍ਹਾਂ ਨੂੰ ਆਪਾਂ ਨਦੀਨ ਕਹਿੰਦੇ ਹਾਂ, ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਦਾ ਰੋਕਥਾਮ ਕੀਤੀ ਜਾਵੇ ਤੇ ਇਸ ਨੂੰ ਸਕਸੈਸਫੁਲ ਤਰੀਕੇ ਨਾਲ ਹੀ ਅਪਣਾ ਕੇ ਤੇ ਪੂਰੇ ਖੇਤੀ ਢੰਗ ਅਪਣਾ ਕੇ ਹੀ ਇਸ ਤੋਂ ਭਰਪੂਰ ਫਾਇਦਾ ਉਠਾਇਆ ਜਾ ਸਕਦਾ ਹੈ।
ਦਿਲਬਾਗ ਸਿੰਘ, ਪਿੰਡ ਕਿੜੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ। ਸੰਘਾੜਿਆਂ ਦੀ ਖੇਤੀ ਮੈਂ ਪਹਿਲੀ ਵਾਰ ਹੀ ਕੀਤੀ ਆ। ਇਹਨੂੰ ਅਜੇ ਤੱਕ 2 ਬੋਰੀਆਂ ਡਾਈ ਦੀਆਂ, ਇੱਕ ਥੈਲਾ ਯੂਰੀਆ ਦਾ ਪਾਇਆ, 2 ਸਪਰੇਆਂ ਕੀਤੀਆਂ ਤੇ 2 ਤੜਾਈਆਂ ਇਹਨੂੰ ਪਹਿਲਾਂ ਕਰ ਚੁੱਕਾ। ਹੋਰ ਇਹਦੀਆਂ 2 ਕੁ ਤੜਾਈਆਂ ਹੋਰ ਹੋਣੀਆਂ। ਸਾਰੇ ਖਰਚੇ ਕੱਢ ਕੇ ਸਾਨੂੰ 60,000 ਰੁਪਈਆ ਬਚਿਆ 2 ਤੜਾਈਆਂ 'ਚ। ਆਹ ਸਾਡੇ ਪਿੰਡ ਦਰਿਆ 'ਤੇ ਇਹ ਖੇਤੀ ਹੁੰਦੀ ਸੀ, ਉਹਨਾਂ ਨੂੰ ਵੇਖ ਕੇ ਮੈਂ ਕੀਤੀ ਆ ਜੀ। ਇਹ ਜਿਹੜੇ ਸਾਡੇ ਪਿੰਡ ਸੰਘਾੜੇ ਲਾਉਂਦੇ ਸੀ, ਬੀਜ ਉਹਨਾਂ ਤੋਂ ਹੀ ਲਿਆ, ਲਾ ਕੇ ਤੇ ਉਹਨਾਂ ਤੋਂ ਤਕਨੀਕ ਸਿੱਖ ਕੇ ਪਹਿਲਾਂ ਇਹਨੂੰ ਕੱਦੂ ਕੀਤਾ, ਫਿਰ ਝੋਨੇ ਵਾਲੀ ਦਵਾਈ ਪਾਈ, ਝੋਨੇ ਵਾਲੀ ਦਵਾਈ ਪਾ ਕੇ ਫਿਰ 5-6 ਦਿਨ ਬਾਅਦ 'ਚ ਇਹਨਾਂ ਨੂੰ ਲਾ ਤਾ। ਫਿਰ ਇਹਨਾਂ ਦੀ ਕੋਈ ਗੰਦ ਦੀ ਪ੍ਰੋਬਲਮ ਨਹੀਂ ਆਈ, ਵੀ ਵਧੀਆ ਹੋ ਗਈ ਆ ਖੇਤੀ। ਹੁਣ ਬਾਕੀ 2 ਤੜਾਈਆਂ ਹੋ ਗਈਆਂ, ਦੂਜੀਆਂ ਤੜਾਈਆਂ ਹੋਣ ਤੇ ਬਾਅਦ 'ਚ ਪਤਾ ਲੱਗੂ ਵੀ ਕਿੰਨੀ ਆਮਦਨ ਹੁੰਦੀ ਆ। ਇਹਦਾ ਥੋੜ੍ਹਾ ਮੰਡੀਕਰਨ ਔਖਾ, ਕਿਉਂ ਰੋਜ਼ਾਨਾ ਕਿਰਾਇਆ ਭਰ ਕੇ ਇਹਨੂੰ ਸ਼ਹਿਰ ਖੜਨਾ ਪੈਂਦਾ। ਮੰਡੀਕਰਨ ਕਰਨ 'ਚ ਇੱਕ ਆੜ੍ਹਤੀਏ ਵੀ ਸਾਨੂੰ ਪਰੇਸ਼ਾਨ ਕਰਦੇ ਆ, ਜਿੰਨੇ ਦੀ ਵੀ ਜਿਣਸ ਹੁੰਦੀ ਆ ਉਹਦੇ 7 ਰੁਪਈਏ ਸੈਂਕੜਾ ਕੱਟਦੇ ਆ ਜੀ। ਹੋਰ ਉਸ ਤਰ੍ਹਾਂ ਆਮਦਨ ਵਾਲੀ ਖੇਤੀ ਆ। ਇਹ ਟਾਈਮ ਜੀ ਸਮਝ ਲਓ ਗੰਨੇ ਵਾਂਗੂ ਸਾਲ ਦੀ ਫਸਲ ਆ, ਜਿਉਂ ਜੇਠ ਦੀ ਬੀਜੀ ਆ, ਅਜੇ ਲੋਹੜੀਓਂ ਮਗਰੋਂ ਜਾਣੀ, ਕਣਕ ਤੇ ਬੀਜੀ ਨਹੀਂ ਜਾਣੀ। ਹੋਰ ਕੋਈ ਚਲੋ ਪੱਠੇ ਪੁੱਠੇ ਭਾਵੇਂ ਬੀਜ ਲਈਏ। ਪਾਣੀ ਇਹਨੂੰ ਜੀ ਝੋਨੇ ਕੁ ਜਿੰਨਾ ਪਾਣੀ ਚਾਹੀਦਾ, ਬਸ ਪਾਣੀ ਰੋਜ਼ਾਨਾ ਇੱਕ ਵਾਰ ਘੰਟਾ ਕੁ ਪਾ ਦਈਦਾ ਇਹ 'ਚ। ਇਹ ਫਸਲ ਨੂੰ ਪਹਿਲਾਂ ਗਾਲੇ ਦਾ ਰੋਗ ਪੈਂਦਾ, ਗਾਲੇ ਦੇ ਰੋਗ ਤੋਂ ਵੀ ਸਪਰੇਅ ਕੀਤੀ। ਉਦੋਂ ਬਾਅਦ 'ਚ ਕੀੜੇ ਮਕੌੜਿਆਂ ਦਾ ਵੀ ਹਮਲਾ ਆਇਆ, ਦੋ ਕੁ ਸਪਰੇਆਂ ਉਹ ਕੀਤੀਆਂ। ਬਸ ਇੱਕ ਦੋ ਇਹਨੂੰ ਤੰਦਰੁਸਤ ਰੱਖਣ ਨੂੰ ਵੀ ਕੀਤੀਆਂ, ਰਿਸ਼ਟ ਪੁਸ਼ਟ ਰਹਿਣ ਨੂੰ ਵੀ। ਸਮੱਸਿਆਵਾਂ ਤਾਂ ਆਉਣੀਆਂ ਹੀ ਆਉਣੀਆਂ ਜੀ। ਇੱਕ ਤਾਂ ਤੜਾਈ ਕਰਕੇ ਇਹਨੂੰ ਮੰਡੀ 'ਚ ਤੜਕੇ 4 ਵਜੇ ਖੜਨਾ ਪੈਂਦਾ, ਦੂਜੀਆਂ ਫਸਲ ਸਬਜ਼ੀਆਂ ਨੂੰ। ਲੇਬਰ ਮਿਲ ਜਾਂਦੀ ਹੈ ਜੀ ਇਹਦੀ। ਲੇਬਰ ਸਿਰਫ 2 ਘੰਟੇ ਲਾਉਂਦੀ ਆ, 250 ਰੁਪਈਆ ਲੈ ਕੇ ਤੇ ਤੋੜ ਜਾਂਦੀ ਹੈ। ਇਹ ਦੋ ਰਕਮ ਦੀਆਂ ਜੀ ਸਾਨੂੰ, ਮੈਨੂੰ ਤਾਂ ਦੋ ਕੁ ਰਕਮਾਂ ਦਾ ਪਤਾ। ਇਹ ਖੇਤਾਂ 'ਚ ਤਾਂ ਇਹ ਲਾਲ ਸੰਘਾੜਾ ਪੈਦਾ ਹੋਇਆ ਅਤੇ ਜਿਹੜੇ ਉਹ ਮੰਡ 'ਚ ਲਾਉਂਦੇ ਆ, ਉਹ ਪਾਣੀ ਕੁਦਰਤੀ ਪਾਣੀ ਦਾ ਵਹਾਅ, ਉਹ ਕਾਲੇ ਹੋ ਜਾਂਦੇ ਆ, ਉਹ ਇਹਦੇ ਨਾਲ 2 ਕੁ ਰੁਪਈਏ ਮਹਿੰਗੇ ਵਿਕਦੇ ਆ। ਸੰਘਾੜਾ ਜੀ ਕੁਛ ਤਾਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਦਵਾਈਆਂ 'ਚ ਵੀ ਪੈ ਜਾਂਦਾ। ਆਮ ਲੋਕ ਇਹਨੂੰ ਹਰੇ ਨੂੰ ਵੀ ਉਬਾਲ ਕੇ ਖਾ ਜਾਂਦੇ ਆ ਜੀ। ਇਹਦੀ ਤਸੀਰ ਗਰਮ ਹੁੰਦੀ ਆ ਜੀ, ਇਹਦਾ ਕਰਕੇ ਵਾਈ ਵੂਈ ਤੋਂ ਚੰਗਾ ਲੋਕ ਇਹਨੂੰ ਘਰਾਂ 'ਚ ਪਸੰਦ ਕਰਦੇ ਆ। ਅਸੀਂ ਤਾਂ ਜੀ ਇਹ ਸਟੋਰ ਕਰਕੇ ਵੇਖਿਆ ਨਹੀਂ, ਜਿਵੇਂ ਅੱਜ ਤੋੜਿਆ ਤੀਜੇ ਦਿਨ ਤੱਕ ਪਹੁੰਚਾ ਦੇਣਾ ਮੰਡੀ। ਉਸ ਤਰ੍ਹਾਂ ਕਿਉਂ ਪਾਣੀ ਵਾਲੀ ਫਸਲ ਹੈ, ਜ਼ਿਆਦਾ ਚਿਰ ਰੱਖੀਏ ਇਹ ਗਲ ਸਕਦੀ ਹੈ। ਮੈਂ ਹੋਰ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਖੇਤੀ ਨੂੰ ਅਪਣਾਉਣ ਅਤੇ ਲਾਹੇਵੰਦ ਧੰਦਾ ਵਾ।
ਮੇਰਾ ਨਾਮ ਚੰਦਨ ਕੁਮਾਰ ਜੀ, ਮੈਂ ਪਿੰਡ ਕਿੱਡੀਆਂ ਦਾ ਰਹਿਣ ਵਾਲਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ। ਅਸੀਂ ਜੀ ਸੰਘਾੜੇ ਦੀ ਖੇਤੀ ਕਰ ਰਹੇ ਹਾਂ ਜੀ ਕਾਫੀ ਟਾਈਮ ਤੋਂ, ਜੋ ਕਿ ਸਾਡੀ ਜੱਦੀ ਪੁਸ਼ਤੀ ਚੱਲਦੀ ਆ ਰਹੀ, ਗਾਂਹ ਅਸੀਂ ਚੱਲ ਕਰਦੇ ਪਏ ਹਾਂ ਜੀ। ਇਹ ਫਸਲ ਸਰ ਜੂਨ ਜੁਲਾਈ 'ਚ ਲੱਗਦੀ ਆ ਅਤੇ ਅਕਤੂਬਰ 'ਚ ਟੁੱਟਣੀ ਸ਼ੁਰੂ ਹੋ ਜਾਂਦੀ ਹੈ ਜੀ, ਜੋ ਕਿ ਸਾਲ ਦੇ ਵਿੱਚ ਇੱਕ ਫਸਲ ਹੀ ਹੁੰਦੀ ਹੈ ਇਹਦੀ। ਅੱਤ ਗਰਮੀ ਦੇ ਵਿੱਚ, ਜਿੱਦਾਂ ਜੂਨ ਜੁਲਾਈ ਦੇ ਵਿੱਚ, ਪਰ ਗਰਮੀ ਦੇ ਵਿੱਚ ਫਸਲ ਲੱਗਦੀ ਹੈ ਸਾਡੀ, ਜਿੱਦਾਂ ਕਿ ਪਾਣੀ ਗਰਮ ਹੋ ਜਾਂਦਾ ਅਤੇ ਅਕਤੂਬਰ ਤੋਂ ਦਸੰਬਰ ਤੱਕ, ਦਸੰਬਰ 10-12 ਤਰੀਕ ਤੱਕ ਟੁੱਟਦੀ ਹੈ ਜੀ, ਜੋ ਕਿ ਠੰਡਾ ਪਾਣੀ ਹੁੰਦਾ ਵਾ ਅਤੇ ਉਹਦੇ ਵਿੱਚ ਵੜ ਕੇ ਲੇਬਰ ਲਾਉਂਦੇ ਹਾਂ, 2-2.5 ਘੰਟੇ ਕੰਮ ਕਰਦੀ ਆ ਅਤੇ ਬਾਕੀ ਅਸੀਂ ਇਹਨੂੰ ਤੋੜ ਕੇ ਉੱਦਣ ਹੀ ਮੰਡੀ ਲੈ ਕੇ ਜਾਂਦੇ ਹਾਂ ਜੀ। ਸਾਡੇ ਜੱਦੀ ਪੁਸ਼ਤੀ ਚੱਲਦੀ ਪਈ, ਜੋ ਕਿ ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਜੀ ਮੈਂ ਆਪ ਖੇਤੀ ਨੂੰ ਕਰਨਾ ਸ਼ੁਰੂ ਕਰਤਾ ਜੀ। ਮੰਡੀਕਰਨ ਮੇਰਾ ਇੱਦਾਂ ਜੀ, ਜਿੱਦਾਂ ਤੋੜ ਕੇ ਫਸਲ ਅਸੀਂ ਆਪਣੀ ਸ਼ਾਮ ਨੂੰ ਮੰਡੀ ਲੈ ਜਾਈਦਾ ਜੀ ਅਤੇ ਕਿਸੇ ਵੇਲੇ ਸਾਨੂੰ ਤੜਕੇ ਵੀ ਜਾਣਾ ਪੈਂਦਾ ਵਾ। ਤੜਾਈ ਦੇ ਵਿੱਚ ਇਹੀ ਹੈ ਜੀ, ਜਦੋਂ ਫਸਲ ਤੋੜਨੀ ਹੈ, ਇਹਦਾ ਜ਼ਿਆਦਾਤਰ ਬੂਟੇ ਦੀ ਜੜ੍ਹ ਦਾ ਸਾਨੂੰ ਧਿਆਨ ਰੱਖਣਾ ਪੈਂਦਾ ਵਾ ਵੀ ਉਹ ਪੈਰ ਥੱਲੇ ਆ ਕੇ ਨਾ ਟੁੱਟੇ। ਜੇ ਉਹ ਟੁੱਟਦਾ ਵਾ ਤਾਂ ਬੂਟਾ ਖਤਮ ਹੋ ਜਾਂਦਾ ਵਾ, ਜੋ ਨਾ ਸੰਘਾੜਾ ਲੱਗਾ ਹੁੰਦਾ ਉੱਥੇ ਦਾ ਉੱਥੇ ਖੜ੍ਹ ਜਾਂਦਾ। ਇੱਕ ਫਸਲ ਤੋਂ ਜੀ 4 ਤੜਾਈਆਂ ਹੋ ਜਾਂਦੀਆਂ ਜੀ, 2 ਕਰ ਚੁੱਕੇ ਆ ਜੀ, 2 ਹਜੇ ਹੋਰ ਆ ਜੀ। ਇਹ ਹਜੇ ਥੋੜ੍ਹਾ ਟਾਈਮ ਚੱਲੇਗਾ ਜੀ ਹਜੇ ਹੋਰ। ਹਾਂਜੀ, ਸਟਾਰਟਿੰਗ ਜਿੱਦਾਂ ਮੰਨ ਲਓ ਵੀ ਇਹ ਫਸਲ ਕੋਈ 30-35 ਰੁਪਏ ਤੋਂ ਸ਼ੁਰੂ ਹੁੰਦੀ ਹੈ ਜੀ ਅਤੇ ਲਾਸਟ ਜਾਂ ਤੀਜਾ ਚੌਥੇ ਤੜਾਈ ਦੇ ਵਿੱਚ ਇਹ 10 ਰੁਪਏ, 12 ਰੁਪਏ, 15, 20 ਇੱਥੇ ਕੁ ਰਹਿ ਜਾਂਦੀ ਹੈ ਜੀ। ਮੈਂ ਕਹਿੰਦਾ ਵੀ ਨਸ਼ਾ ਛੱਡ ਕੇ ਇਹ ਖੇਤੀ ਅਪਣਾਓ, ਨਾਲੇ ਆਪਣੀ ਸਿਹਤ ਵਧੀਆ ਰਹੂਗੀ, ਇੱਕ ਫਸਲ ਨੂੰ ਲਾਵਾਂਗੇ ਨਾਲੇ ਆਪਣਾ ਘਰ ਦਾ ਗੁਜ਼ਾਰਾ ਚੱਲੂਗਾ, ਰੁਜ਼ਗਾਰ ਮਿਲ ਜੂਗਾ ਇਹਦੇ ਨਾਲ।
ਕਈ ਲੋਕ ਆਪਣਾ ਘਰ ਦਾ ਜੋ ਵੀ ਗੁਜ਼ਾਰਾ ਕਰ ਸਕਦੇ ਆ, ਬੱਚਿਆਂ ਦੀਆਂ ਪੜ੍ਹਾਈਆਂ ਕਰਾ ਸਕਦੇ ਆ।
ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਵਪਾਰਕ ਪੱਧਰ 'ਤੇ ਸੰਘਾੜੇ ਦੀ ਕਾਸ਼ਤ ਕਰ ਰਹੇ ਹਨ। ਅਨੇਕਾਂ ਗੁਣਾਂ ਅਤੇ ਖੁਰਾਕੀ ਤੱਤਾਂ ਨਾਲ ਭਰਪੂਰ ਸੰਘਾੜੇ ਦੀ ਕਾਸ਼ਤ ਲਈ ਹੁਣ ਕਿਸਾਨਾਂ ਦੇ ਨਿੱਜੀ ਤਜਰਬੇ ਬਹੁਤ ਅਹਿਮੀਅਤ ਰੱਖਦੇ ਹਨ। ਧਰਤੀ ਹੇਠਲੇ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ ਹੈ, ਇਸ ਲਈ ਇਸ ਫਸਲ ਨੂੰ ਦਰਿਆ ਲਾਗੇ ਵਾਲੇ ਇਲਾਕਿਆਂ ਵਿੱਚ ਕਰਨ ਲਈ ਹੀ ਸਿਫਾਰਸ਼ ਕੀਤੀ ਜਾਂਦੀ ਹੈ। ਪੰਜਾਬ ਵਿੱਚ ਸੰਘਾੜੇ ਦੇ ਕਾਸ਼ਤਕਾਰਾਂ ਦਾ ਇੱਕ ਵਧੀਆ ਭਵਿੱਖ ਹੈ।